ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਲਿਬਾਸ boutique sanghera ਤੋਂ ਤੁਹਾਡੇ ਲਈ ਬਹੁਤ ਸੋਹਣਾ ਸੂਟ ਲੈ ਕੇ ਆਈ ਹਾਂ। ਯਾਨੀ ਕਿ ਇਹ ਹੈਗਾ ਜੀ ਪਹਿਲਾ ਸੂਟ ਹੈਗਾ ਗਾ, ਮਲਬਰੀ ਕਾਟਨ ਦਾ ਸਟਾਫ ਆ ਜੀ, ਬਹੁਤ ਹੀ ਸੋਹਣਾ ਸਟਾਫ ਆ ਜੀ। ਤੇ ਇਹ ਹੈ ਨਾ ਪਿੰਕ ਗਾਜਰੀ ਦਾ ਕਲਰ ਆ, ਬਹੁਤ ਪਿਆਰਾ ਕਲਰ ਆ ਜੀ। ਘੇਰੇ ਤੇ ਵੇਲ ਪਈ ਹੋਈ ਹੈ ਜੀ, ਪੂਰਾ ਸੋਹਣਾ ਮਸ਼ੀਨ ਵਰਕ, ਬਹੁਤ ਹੀ ਪਿਆਰਾ ਵਰਕ ਹੋਇਆ ਵਾ। ਨਾਲ ਪੈਨਲ ਪਏ ਹੋਏ ਆ ਜੀ, ਪੱਲੇ ਤੇ, ਪੂਰੇ ਪੱਲੇ ਤੇ ਬੂਟੀ ਦਾ ਵਰਕ ਹੋਇਆ ਵਾ ਜੀ, ਪੂਰਾ ਫਿਨਿਸ਼ਿੰਗ ਦੇ ਨਾਲ ਵਰਕ ਆ ਜੀ। ਆ ਹੈਗਾ ਬਾਟਮ ਦਾ ਵਰਕ, ਬਹੁਤ ਹੀ ਸੋਹਣਾ ਬਾਟਮ ਦਾ ਵਰਕ ਆ ਜੀ। ਆ ਦੇਖੋ, ਵਰਕ ਚੈੱਕ ਕਰ ਲਓ, ਪੂਰਾ ਪਿਆਰਾ ਵਰਕ ਆ ਜੀ। ਆਹ ਸਲੀਵਸ ਦਾ ਵਰਕ ਬਹੁਤ ਪਿਆਰਾ, ਸਲੀਵਸ ਤੇ ਵਰਕ ਬਹੁਤ ਸੋਹਣਾ ਹੋਇਆ ਵਾ ਜੀ। ਜਿਵੇਂ ਕਿ ਆਹ ਫਲਾਵਰ ਪਏ ਹੋਏ ਸਲੀਵਸ ਤੇ ਉੱਪਰ, ਨੀਚੇ ਵੇਲ ਪਾਈ ਹੋਈ, ਬਹੁਤ ਹੀ ਪਿਆਰਾ ਵਰਕ ਹੋਇਆ ਜੀ ਸਲੀਵਸ ਦਾ ਵਰਕ। ਜੇ ਮੇਰੀ ਭੈਣ ਨੂੰ ਇਹ ਵਰਕ ਪਸੰਦ ਆ, ਸਾਨੂੰ ਸਕਰੀਨ ਤੇ ਦਿੱਤੇ ਹੋਏ ਨੰਬਰ ਤੇ ਸਕਰੀਨਸ਼ਾਟ ਦੇ ਲੈ ਕੇ ਨਾ ਆਪਣਾ ਆਰਡਰ ਬੁਕਿੰਗ ਕਰਵਾ ਸਕਦੇ ਹੋ। ਤੁਸੀਂ ਕਿਸੇ ਵੀ ਸਟਾਫ ਤੇ ਕਸਟਮਾਈਜ਼ ਕਰਵਾ ਸਕਦੇ ਹੋ ਜੀ ਇਹ ਵਰਕ ਨੂੰ। ਇਹਦੇ ਨਾਲ ਚੁੰਨੀ ਤੁਸੀਂ ਲਗਾ ਸਕਦੇ ਹੋ ਜੀ। ਪਿਓਰ ਚਨੂਨ ਦਾ ਦੁਪੱਟਾ ਵੀ ਬਹੁਤ ਸੋਹਣਾ ਲੱਗੂਗਾ, ਮਲਬਰੀ ਦਾ ਦੁਪੱਟਾ ਵੀ ਬਹੁਤ ਸੋਹਣਾ ਲੱਗੂ। ਤੁਹਾਡੀ ਡਿਮਾਂਡ ਤੇ ਜਿਹੜਾ ਵੀ ਮਰਜ਼ੀ ਤੁਸੀਂ ਦੁਪੱਟਾ ਲਗਵਾ ਸਕਦੇ ਹੋ ਇਹਦੇ ਨਾਲ। ਚੱਲਦੀ ਚੱਲਦੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰੋ ਵੱਧ ਤੋਂ ਵੱਧ। Thank you ਜੀ।